ਮੈਂ ਚਲੋ ਨਾ ਹੋ।
ਤੇ ਕੀ ਤੇਰੇ ਕੋਲ ਉਧਾਰ ਵੀ ਮੰਗ, ਫਿਰ ਕੀ ਹੋ ਗਿਆ? ਹੈਂ?
ਤੇਰੀ ਅਕੜ ਨਹੀਂ ਸਹੀ, ਤੇਰੀ ਅਕੜ ਜਿਹੜੀ ਖਰਾਬ ਕਰਨ ਲਈ ਉਹ।
ਜ਼ਿਆਦੇ ਆ ਨਾ।
ਪਾਪਾ ਤੈਨੂੰ ਤੈਨੂੰ ਮਨਾਲੀ ਲੈ ਕੇ ਜਾਣਾ ਯਾਰ।
ਮੈਂ ਜਾਣਾ ਵੀ ਨਹੀਂ ਆ।
ਹੁਣ ਨਿਆਣੇ
ਤੇਰੀ ਕੁੱਲੂ ਦੀਆਂ ਟਿਕਟਾਂ ਕੈਂਸਲ।
ਕਿਉਂ ਨਹੀਂ ਜਾਣਾ?
ਤੇ ਕਰ ਲਓ, ਮੈਂ ਕੀ ਕੀਤਾ ਤੁਹਾਨੂੰ?
ਨਹੀਂ, ਹੁਣ ਨਿਆਣੇ ਕੋ ਦਸ ਰੁਪਈਏ ਹੈਗੇ, ਉਹ ਤੇਰੇ ਕੋ ਵੀਹਾਂ ਵੀਹਾਂ ਵਾਲੇ।
ਇੱਕ ਬਿਸਕੁਟ ਦੇ। ਆ ਵੇਖ ਲਾ, ਤੂੰ ਖਾਈ ਜਾਂਦੀ ਲੈ ਲੈ ਕੇ।
ਨਾ, ਮੈਂ ਕਿਹੜਾ ਖਾਧਾ।
ਆ ਵੇਖ ਲਾ ਤੇ ਮੂੰਹ।
ਆਦੀ ਮੰਮੀ ਨੇ ਬਿਸਕੁਟ ਖਾ ਗਈ ਉਹ। ਮੈਨੂੰ ਨਹੀਂ ਦਿੱਤੇ, ਚਾਚੂ ਨੂੰ ਨਹੀਂ ਦਿੱਤੇ।
ਤੂੰ ਤਾਂ ਫਿਰ ਰਹਿ ਗਿਆ ਨਾ ਕੋਈ ਮਾਮੂਆਂ ਨਾਨੂਆਂ ਦਾ ਹੀ।
ਲੈ।
ਨਹੀਂ, ਤੂੰ ਤੇ ਫਿਰ ਰਹਿ ਗਿਆ ਨਾ ਮਾਮੂਆਂ ਨਾਨੂਆਂ ਦਾ ਹੀ।
ਲੈ ਮੰਮੀ, ਇਹਦਾ ਵੇਲਾ ਨੂੰ ਚੁੱਪ ਕਰਾ।
ਫਿਰ ਨਹੀਂ, ਫਿਰ ਤੂੰ ਮਾਮੂ ਨੂੰ ਅਸਲ ਦੇ ਦੇਣਾ ਚੀਜ਼ਾਂ ਤੇ ਮੈਨੂੰ ਦਿੰਦਾ ਨਹੀਂ।
ਜਾਂ ਵੀਡੀਓ ਜੀ ਬੰਦ ਕਰ।
ਹੂੰ। ਕਿਉਂ? ਮੈਂ ਪਤਾ ਯੂਟਿਊਬ ਤੇ ਪਾ ਦੇਣਾ ਤੈਨੂੰ।
ਕਿਉਂ?
ਯੂਟਿਊਬ ਤੇ ਪਾ ਦੇਣਾ ਤੈਨੂੰ।
ਕਿਉਂ?
ਵੈਸੇ ਪਾ ਦੇਣਾ।
ਪੈਸਾ ਜ਼ਿਆਦਾ ਤੇਰੇ ਕੋਲ।
ਤੇਰੇ ਕੋਲ ਪੈਸਾ ਜ਼ਿਆਦਾ ਨਾ ਫਰੌਤੀਆਂ ਆਇਆ ਕਰਨਗੀਆਂ, ਤੇਰੇ ਕੋਲ ਵੀ ਪੈਸੇ ਦੇ ਦੇ। ਕਿੰਨੇ ਪੈਸੇ ਕੋਈ ਵੀ ਹੋਣਾ?
ਭਾਵੇਂ ਤੇਰੇ ਕੋਲ ਚੀਚੀ ਲਾ ਕੇ ਲੈ ਜਾ। ਤੇਰੇ ਤੇਲੀ ਨੂੰ ਤੇਲ ਨਾ ਲਾ ਦੇ ਕੋਈ।
ਮੈਂ ਤਾਂ ਮੂੰਹ ਤੋੜ ਦੇਣਾ ਹੀ ਹੁਣ।
ਉੱਚੀ ਬੋਲ। ਹਾਂ, ਕੀ ਕਿਹਾ ਸੀ? ਬੋਲ।
ਹੂੰ।
ਮੈਂ ਤਾਂ ਡਾਕਟਰ ਮੈਂ ਸਾਰਾ ਸੁਭਾਅ ਬੋਲਦਾ ਤਰ੍ਹਾਂ ਨਹੀਂ ਜਾਂ ਮਾਰ।
ਮੈਂ ਤਾਂ ਮੈਂ ਤਾਂ ਮੇਰੇ ਤੇਰੇ ਸਕੂਲੇ ਭੇਜ ਦੇਣੀ ਵੀਡੀਓ। ਹੂੰ।
ਮੈਨੂੰ ਤੇ ਦੇ ਬਿਸਕੁਟ।
ਮੈਂ ਨਹੀਂ ਦੇਣਾ ਵੀ।
ਕਿਉਂ ਨਹੀਂ ਦੇਣਾ? ਇੱਕ ਦੇ।